ਤੁਸੀਂ ਸੋਚਦੇ ਹੋਵੋਗੇ ਕੀ ਇੱਥੇ ਕੰਜਰੀਆਂ ਨੱਚਦੀਆਂ। ਤੇ ਦੇਖਣ ਦੇ ਇਸ਼ਨਾਨ ਘਰ ਹੁੰਦਾ ਸੀ ਤੇ ਜਿਹੜਾ ਕਿ ਔਰਤਾਂ ਲਈ ਖਾਸ ਬਣਾਇਆ ਜਾਂਦਾ ਸੀ। ਨਾ ਇੱਧਰੋਂ ਕੋਈ ਦੇਖ ਸਕਦਾ, ਨਾ ਕਿਤੋਂ। ਇੱਧਰ ਪਰਦੇ ਲੱਗੇ ਹੁੰਦੇ ਸੀ। ਹਾਂ, ਮੈਂ ਜਿੱਥੇ ਖੜਾ ਵਾਂ, ਕਿਸੇ ਟਾਈਮ ਤੇ ਇੱਥੇ ਮਹਾਰਾਜੇ ਰਣਜੀਤ ਸਿੰਘ ਜੀ ਹੁਣੀ ਰਹੇ ਹੋਣੇ ਆ। ਸੋਚਣ ਨੂੰ ਕਿੰਨਾ ਹੁੰਦਾ ਵੀ ਕਿਸੇ ਟਾਈਮ ਜਿੱਥੇ ਮੈਂ ਖੜਾ ਉੱਥੇ ਹੀ ਕਿਸੇ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਵੀ ਇੱਥੇ ਖੜਦੇ ਹੋਣੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ amritsar ਅਟਾਰੀ ਬਾਰਡਰ ਲਾਗੇ ਪੁੱਲ ਕੰਜਰੀਆ ਤੇ ਮੇਰੇ ਪਿੱਛੇ ਦੇ ਬੋਰਡ ਪੁੱਲ ਕੰਜਰੀ। ਕਿਉਂ ਇਹਨੂੰ ਪੁੱਲ ਕੰਜਰੀ ਕਿਹਾ ਜਾਂਦਾ, ਕੀ ਇਹਦੀ ਕਹਾਣੀ ਹੈ, ਕੀ ਇਹਦਾ ਰਹੱਸ ਹੈ, ਮੋਰਾਂ ਇੱਥੇ ਕਿਉਂ ਮੋਰਾਂ ਲਈ ਪੁੱਲ ਇੱਥੇ ਬਣਾਇਆ ਗਿਆ ਮਹਾਰਾਜਾ ਰਣਜੀਤ ਸਿੰਘ ਵੱਲੋਂ, ਕੀ ਇਹਦੀ ਕਹਾਣੀ ਆ, ਆਜੋ ਗੱਲਾਂ ਕਰਦੇ ਹਾਂ, ਇਹਦੇ ਬਾਰੇ ਜਾਣਦੇ ਹਾਂ। ਮਹਾਰਾਜਾ ਰਣਜੀਤ ਸਿੰਘ ਜੀ ਲਾਹੌਰ ਤੋਂ ਚੱਲਦੇ ਆ ਤੇ ਆਪਣੀ ਸੈਨਾ ਇੱਥੇ ਆ ਕੇ ਆਰਾਮ ਕਰਦੇ ਹੋਣੇ ਆ ਤੇ ਇੱਥੇ ਹੀ ਉਹਨਾਂ ਦੇ ਮਤਲਬ ਐਸ਼ੋ ਆਰਾਮ ਹੀ ਸਾਰਾ ਬਣਾਇਆ ਗਿਆ ਸੀ। ਆਹ ਤੁਸੀਂ ਪੌੜੀਆਂ ਵੇਖ ਸਕਦੇ ਹੋ, ਆਹ ਬਹੁਤ ਜ਼ਿਆਦਾ ਹੀ ਵੱਡੀਆਂ ਵੱਡੀਆਂ ਪੌੜੀਆਂ ਵਾ। ਇਹ ਪੌੜੀਆਂ ਤੋਂ ਪਤਾ ਲਾਇਆ ਜਾ ਸਕਦਾ ਵੀ ਉਦੋਂ ਦੇ ਜ਼ਮਾਨੇ ਵਿੱਚ ਕਿੰਨੀ ਤਕੜੀ ਤਕੜੀ ਪੌੜੀ ਹੈ, ਉਦੋਂ ਦੇ ਜ਼ਮਾਨੇ ਵਿੱਚ ਕਿੰਨੇ ਤਗੜੇ ਤਗੜੇ ਬੰਦੇ ਹੋਣੇ ਆ, ਇੱਥੋਂ ਇਹ ਹਿਸਾਬ ਲਾਇਆ ਜਾ ਸਕਦਾ। ਮੋਰਾਂ ਲਈ ਸਪੈਸ਼ਲ ਇਹ ਬਹੁਤ ਤਰਜੀਹ ਦਿੱਤੀ ਮਹਾਰਾਜਾ ਰਣਜੀਤ ਸਿੰਘ ਨੇ। ਮੋਰਾਂ ਲਈ ਸਪੈਸ਼ਲ ਇਹ ਕੰਜਰੀ ਪੁੱਲ ਬਣਾਇਆ ਗਿਆ ਸੀ। ਮੋਰਾਂ ਅਸਲ 'ਚ ਮੋਰਾਂ ਨਾਂ ਉਹਦਾ ਤਾਂ ਪਿਆ ਕਿਉਂਕਿ ਉਹ ਮੋਰ ਦੀ ਤਰ੍ਹਾਂ ਡਾਂਸ ਕਰਦੀ ਹੁੰਦੀ ਸੀ ਤੇ ਉਹ ਇੱਕ ਝਲਕ ਹੀ ਉਹਦੀ ਕਾਫੀ ਹੁੰਦੀ ਸੀ ਆਕਰਸ਼ਿਤ ਕਰਨ ਨੂੰ ਕਿਸੇ ਨੂੰ ਵੀ। ਜਦੋਂ ਮੋਰਾ ਦਰਿਆ ਪਾਰ ਕਰਕੇ ਆਉਂਦੀ ਆ ਤੇ ਉਹਦੀ ਨਹਿਰ ਵਿੱਚ ਜੁੱਤੀ ਡਿੱਗ ਜਾਂਦੀ ਆ, ਚਾਂਦੀ ਦੀ ਜੁੱਤੀ, ਤੇ ਉਹ ਸ਼ਰਮਿੰਦੀ ਹੋਈ ਮਹਾਰਾਜਾ ਦੇ ਦਰਬਾਰ ਵਿੱਚ ਜਾਂਦੀ ਆ ਤੇ ਉੱਥੇ ਜਾ ਕੇ ਕਹਿੰਦੀ ਆ, ਮੈਂ ਨਹੀਂ ਨੱਚ ਸਕਦੀ ਕਿਉਂਕਿ ਮੇਰੀ ਜੁੱਤੀ ਉੱਥੇ ਨਹਿਰ ਵਿੱਚ ਡਿੱਗ ਗਈ ਆ। ਤੇ ਮਹਾਰਾਜਾ ਰਣਜੀਤ ਸਿੰਘ ਦੀ ਉਹਦੀ ਖਾਸ ਕਰਕੇ ਉਹਦੇ ਲਈ ਇੱਥੇ ਪੁੱਲ ਬਣਵਾ ਦਿੰਦੇ ਆ, ਜਿਹਨੂੰ ਕਿ ਪੁੱਲ ਕੰਜਰੀ ਕਿਹਾ ਜਾਂਦਾ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਆਉਂਦੇ ਨੇ ਤੇ ਆਪਣੀ ਸੈਨਾ ਨਾਲ ਇੱਥੇ ਐਸ਼ੋ ਆਰਾਮ ਕਰਦੇ ਤੇ ਇੱਥੇ ਮੋਰਾਂ ਨੂੰ ਮਿਲਦੇ ਹੁੰਦੇ ਤੇ ਇੱਥੇ ਹੀ ਉਹਦਾ ਨਾਚ ਗਾਣਾ ਸਾਰਾ ਦੇਖਦੇ ਹੁੰਦੇ ਸੀ। ਤੇ ਮੋਰਾਂ ਜਿਹੜੀ ਨਾਚੀ ਸੀ, ਮੋਰ ਵਾਂਗੂ ਨੱਚਦੀ ਹੁੰਦੀ ਸੀ ਤੇ ਉਹਦੀ ਸੁੰਦਰਤਾ ਇੰਨੀ ਸੀ ਕਿ ਉਹ ਕਿਸੇ ਵੱਲ ਹੀ ਵੇਖ ਲੈਂਦੀ ਤੇ ਉਹ ਉਹਦੇ ਵੱਲ ਆਕਰਸ਼ਿਤ ਹੋ ਜਾਂਦਾ ਸੀ, ਇੰਨੀ ਕੁ ਜ਼ਿਆਦਾ ਸੁੰਦਰ ਸੀ। ਤੇ ਆਹ ਇਹਦੇ ਚਾਰ ਬਣੇ ਆ, ਇੱਕ, ਦੋ, ਤਿੰਨ, ਚਾਰ। ਤੇ ਪਹਿਲਾਂ ਤੇ ਇੱਧਰ ਪੇਂਟਿੰਗ ਪੂੰਟਿੰਗ ਉੱਦਾਂ ਹੀ ਬਣੀਆਂ ਪਈਆਂ ਅੰਦਰ। ਇਹ ਪਹਿਲੇ ਦੇ ਅੰਦਰ ਤੇ ਲੌਕ ਲੱਗਾ ਆ, ਦੂਜਾ ਉੱਧਰ ਚੱਲਦੇ ਆ। ਕਿਹਾ ਇਹ ਵੀ ਜਾਂਦਾ ਜਦੋਂ ਮੋਰਾਂ ਇੱਥੇ ਆਉਂਦੀ ਸੀ, ਮਹਾਰਾਜਾ ਰਣਜੀਤ ਸਿੰਘ ਨੇ ਉਹਦੇ ਨਾਲ ਆਕਰਸ਼ਿਤ ਹੋ ਕੇ ਉਹਦੇ ਨਾਲ ਵਿਆਹ ਕਰਾ ਲਿਆ ਸੀ, ਜੋ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਉਹ ਵਿਆਹ ਕਰਾਉਣ ਦੇ ਨਤੀਜੇ ਸਜਣਾ ਸਜ਼ਾ ਵੀ ਝੱਲਣੀ ਪਈ ਸੀ ਅਕਾਲ ਤਖਤ ਤੋਂ। ਤੇ ਉੱਥੋਂ ਦੇ ਜਥੇਦਾਰ ਅਕਾਲੀ ਫੂਲਾ ਸਿੰਘ, ਉਹਨਾਂ ਨੇ ਸੌ ਕੋੜੇ ਦੀ ਸਜ਼ਾ ਸੁਣਾਈ ਸੀ, ਪਰ ਲੋਕਾਂ ਨੇ, ਉਹਨਾਂ ਦੇ ਆਸ-ਪਾਸੇ ਦੇ ਲੋਕਾਂ ਨੇ ਕਹਿ ਕੂ ਕੇ ਸਜ਼ਾ ਘਟਾ ਤੀ, ਨਾ ਮਾਤਰ ਸਜ਼ਾ ਰਹਿ ਗਈ ਸੀ ਸਿਰਫ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹ ਸਜ਼ਾ ਵੀ ਸਵੀਕਾਰੀ ਸੀ ਤੇ ਮੋਰਾਂ ਨੂੰ ਵਿਆਹ ਵੀ ਕਰਵਾਇਆ ਸੀ। ਤੁਹਾਨੂੰ ਪਤਾ ਹੀ ਆ ਰਾਜੇ ਜਿਹੜੇ ਹੁੰਦੇ ਆ ਬਾਦਸ਼ਾਹ ਜਿਹੜੇ ਰਾਜੇ ਹੁੰਦੇ ਆ, ਉਹਨਾਂ ਨੂੰ ਅਕਸਰ ਹੀ ਸ਼ੌਂਕ ਹੁੰਦਾ ਵਾ ਇਹ ਰਾਣੀਆਂ ਰੱਖਣ ਦਾ ਜ਼ਿਆਦਾ, ਤੇ ਉਹ ਮੋਰਾ ਵੀ ਇੱਕ ਰਾਣੀ ਤਰ੍ਹਾਂ ਰੱਖੀ ਗਈ ਸੀ ਤੇ ਉਹਨੂੰ ਵੀ ਉੱਦਾਂ ਓਨਾ ਹੀ ਪਿਆਰ ਮਿਲਦਾ ਸੀ, ਉਹਨੂੰ ਵੀ ਉੱਦਾਂ ਹੀ ਹਾਰ ਹੀਰਿਆਂ ਸ਼ਿੰਗਾਰਿਆਂ ਨਾਲ ਰੱਖਿਆ ਜਾਂਦਾ। ਆਹ ਤੇ ਦੇਖਣ ਦੇ ਜਿਹੜੀ ਢਲਾਣ ਆ, ਇੱਥੋਂ ਕਿਸੇ ਟਾਈਮ ਮਤਲਬ ਮਹਾਰਾਜੇ ਸੈਨਾ ਦੇ ਹਾਥੀ ਹੁੱਥੀ ਜਾਂ ਕੋਈ ਵੀ ਇੱਧਰੋਂ ਹੀ ਜਾਂਦੇ ਹੁੰਦੇ, ਕਿਉਂਕਿ ਇਹ ਵੱਡਾ ਕਾਫੀ ਹੈ, ਇੱਧਰੋਂ ਹੀ ਜਾਂਦੇ ਹੁੰਦੇ। ਹਾਂ, ਮੈਂ ਜਿੱਥੇ ਖੜਾ ਵਾਂ, ਕਿਸੇ ਟਾਈਮ ਤੇ ਇੱਥੇ ਮਹਾਰਾਜੇ ਰਣਜੀਤ ਸਿੰਘ ਜੀ ਹੁਣੀ ਰਹੇ ਹੋਣੇ ਆ। ਸੋਚਣ ਨੂੰ ਕਿੰਨਾ ਹੁੰਦਾ ਵੀ ਕਿਸੇ ਟਾਈਮ ਜਿੱਥੇ ਮੈਂ ਖੜਾ ਉੱਥੇ ਹੀ ਕਿਸੇ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਵੀ ਇੱਥੇ ਖੜਦੇ ਹੋਣੇ ਤੇ ਆਪਣੀ ਸਭਾ ਨਾਲ ਇੱਥੇ ਆਰਾਮ ਕਰਦੇ ਹੋਣੇ ਆ। ਤੇ ਆਹ ਜਿਹੜਾ ਤੁਸੀਂ ਵੇਖ ਰਹੇ ਹੋ ਸਾਰਾ ਸਰੋਵਰ ਟਾਈਪ ਆ, ਇੱਥੇ ਇਸ਼ਨਾਨ ਸ਼ਨੂਨ ਕਰਨ ਹੁੰਦਾ ਹੈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਵਿਆਹ ਕਰਵਾਇਆ, ਸਜ਼ਾ ਵੀ ਕਬੂਲੀ ਤੇ ਉਹ ਲ- ਇੱਥੋਂ ਪ- ਮੱਖਣਪੁਰਾ ਤੋਂ ਲਾਹੌਰ ਲੈ ਗਏ, ਜਿਹੜਾ ਕਿ ਪਾਪੜ ਮੰਡੀ ਮਸ਼ਹੂਰ ਪਾਕਿਸਤਾਨ ਵਿੱਚ, ਉੱਥੇ ਜਾ ਕੇ ਉਹਨਾਂ ਨੂੰ ਲ- ਰੱਖਿਆ ਗਿਆ ਮੋਰਾਂ ਨੂੰ। ਕਹਿਣਾ ਸਾਡੇ ਲਈ ਵੀ ਮਾਣ ਗੱਲ ਆ, ਜਿੱਥੇ ਸਮਰਾਟ ਅਸ਼ੋਕ ਸਮਰਾਟ, ਮਹਾਨ ਅਕਬਰ ਹੋਏ, ਉੱਥੇ ਮਹਾਰਾਜਾ ਰਣਜੀਤ ਸਿੰਘ ਵੀ ਉਹਨਾਂ ਦੇ ਨਾਂ ਵਿੱਚ ਆਉਂਦੇ ਸੀ। ਮੋਰਾ ਦੇ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੇ ਮਸਜਿਦ, ਮਦਰਾਸੇ ਤੇ ਮੋਰਾ ਕਰੰਸੀ ਵੀ ਚਲਾਈ ਸੀ, ਜਿਹਦਾ ਕਿ ਕਰੰਸੀ ਉੱਤੇ ਮੋਰ ਬਣਿਆ ਹੁੰਦਾ ਸੀ ਤੇ ਉਹਦੇ ਨਾਂ ਦੇ ਨਾਲ ਜਾਣੀ ਜਾਂਦੀ ਸੀ, ਜਿਹਨੂੰ ਕਿ ਮੋਰਾ ਕਰੰਸੀ ਕਿਹਾ ਜਾਂਦਾ ਸੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜਿਹੜੀ ਮੋਰਾ ਸੀ ਉਹ ਇੱਕ ਅਫਗਾਨਿਸਤਾਨ ਕ- ਕਸਬੀ ਕਸਬੀ ਔਰਤ ਸੀ। ਉਹ ਅਫਗਾਨਿਸਤਾਨ ਤੋਂ ਬੁਰਕਿਆਂ ਵਿੱਚ ਪਾ ਕੇ ਲਾਹੌਰ ਲਿਆਈ ਜਾਂਦੀ ਹੀਰਾ ਮੰਡੀ, ਜਿਹੜਾ ਕਿ ਹੁਸਨਾ ਦਾ ਅਹ ਹੁਸਨਾ ਦੀ ਮੰਡੀ ਵੀ ਕਿਹਾ ਜਾਂਦਾ ਉਹਨੂੰ, ਉੱਥੇ ਲਿਆਂਦੀ ਗਈ ਤੇ ਉੱਥੋਂ ਇੱਥੇ ਮੋਰਾ ਜਿਹੜੀ ਸੀ ਉਹ ਮੱਖਣਪੁਰਾ ਪਹੁੰਚ ਗਈ ਤੇ ਇੱਥੇ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਇੱਥੇ ਹੀ ਮਿਲਿਆ ਕਰਦੀ ਸੀ। ਤੇ ਜਿਹੜਾ ਮਹਾਰਾਜਾ ਸੀ ਆਪਣਾ, ਉਹ ਇਹ ਮਤਲਬ ਇੱਕ ਬੜਾ ਵਧੀਆ ਮਹਾਰਾਜਾ ਸੀ, ਸਾਰੇ ਧਰਮਾਂ ਨਾਲ ਲੈ ਕੇ ਚੱਲਦਾ, ਈਸਾਈ, ਮੁਸਲਮਾਨ ਹੈ, ਕੋਈ ਵੀ ਧਰਮ ਜਾਤ ਪਾਤ ਨਹੀਂ ਕਰਦੇ ਮਹਾਰਾਜਾ, ਸਾਰਿਆਂ ਨਾਲ ਲੈ ਕੇ ਚੱਲਦੇ ਸੀ। ਮੋਰਾ ਦੀ ਗੱਲ ਕਰੀਏ, ਮੋਰਾ ਮਹਿਲਾਂ ਤੋਂ ਛੱਡ ਕੇ ਤੇ ਪਠਾਨਕੋਟ ਵੱਲ ਚਲ ਗਈ। ਉਹਦੀ ਬਹੁਤੀ ਗਾ- ਅੱਗੇ ਕਹਾਣੀ ਤਾਂ ਨਹੀਂ ਪਤਾ, ਪਰ ਇੰਨਾ ਜ਼ਰੂਰ ਪਤਾ ਵਾ ਕਿ ਉਹ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਿੱਤਾਂ ਜਿੱਤਣ ਡਿਆ ਪਏ, ਸਾਰੀਆਂ ਲੜਾਈਆਂ ਜਿੱਤਣ ਡਿਆ ਪਏ ਤੇ ਉਹ ਤੋਂ ਬਾਅਦ ਉਹਦਾ ਅੱਗੇ ਜਾਣਕਾਰੀ ਉਹਦੀ ਤਾਂ ਪਤਾ ਨਹੀਂ ਹੈ ਮੋਰਾ ਦੇ ਕੀ ਬਣਿਆ। ਤੇ ਦੇਖਣ ਦੇ ਇਸ਼ਨਾਨ ਘਰ ਹੁੰਦਾ ਸੀ ਤੇ ਜਿਹੜਾ ਕਿ ਔਰਤਾਂ ਲਈ ਖਾਸ ਬਣਾਇਆ ਜਾਂਦਾ ਸੀ, ਨਾ ਇੱਧਰੋਂ ਕੋਈ ਦੇਖ ਸਕਦਾ ਨਾ ਕਿਤੋਂ। ਇੱਧਰ ਪਰਦੇ ਲੱਗੇ ਹੁੰਦੇ ਸੀ ਤੇ ਇੱਧਰ ਨਹਾਉਣ ਵਾਲਾ ਇਸ਼ਨਾਨ ਘਰ ਕਿਹਾ ਜਾਂਦਾ ਇਹਨੂੰ। ਇਹ ਉਦੋਂ ਦੇ ਟਾਈਮ ਤੇ ਜਦੋਂ ਇੱਥੇ ਰਹਿੰਦੇ ਹੋਣਗੇ, ਉਹ ਇਸ਼ਨਾਨ ਕਰਦੇ ਸੀ ਇੱਥੇ। ਇਹ ਕਿਤੋਂ ਵੀ ਓਪਨ ਨਹੀਂ ਹੈਗਾ, ਇੱਥੇ ਹੀ ਇਸ਼ਨਾਨ ਕਰਦੇ ਹੋਣਗੇ ਜਦੋਂ ਠਹਿਰਦੇ ਹੋਣਗੇ, ਮਤਲਬ ਔਰਤਾਂ ਲਈ ਸਪੈਸ਼ਲ। ਤੇ ਜਿਹੜਾ ਮਰਦਾਂ ਲਈ ਨਹਾਉਣ ਲਈ ਸੀ, ਉਹ ਸਾਹਮਣੇ ਹੀ ਓਪਨ ਵਿੱਚ, ਉਹ ਸਾਹਮਣੇ ਤੁਸੀਂ ਦੇਖ ਸਕਦੇ ਓਪਨ ਵਿੱਚ ਹੀ। ਲਾਸਟ ਆ ਇਹ Pul kanjri, ਜਿਹੜਾ ਅਟਾਰੀ ਬਾਰਡਰ ਤੋਂ ਪੈਂਦਾ ਵਾ। ਤੇ ਜੇ ਤੁਸੀਂ ਅਟਾਰੀ ਬਾਰਡਰ ਆਓਗੇ, ਇੱਥੇ ਵੱਧ ਤੋਂ ਵੱਧ ਅੱਠ ਕੁ ਕਿਲੋਮੀਟਰ ਵੱਲ ਇੱਧਰ ਪੈਂਦਾ ਅੰਦਰ। ਇਹ ਪਹਿਲਾਂ ਏਰੀਆ ਕਿਸੇ ਟਾਈਮ ਤੇ ਇਹ ਪਾਕਿਸਤਾਨ ਕੋਲ ਵੀ ਰਿਹਾ ਵਾ। ਹੁਸੈਨੀਪੁਰਾ ਦੇ ਜਦੋਂ ਹੋਏ ਆ, ਕੁਝ ਜਗ੍ਹਾ ਉੱਧਰ ਚਲ ਗਈਆਂ ਪਾਕਿਸਤਾਨ ਵੱਲ ਤੇ ਕੁਛ ਇੱਥੇ ਰਹਿ ਗਈਆਂ।
ਬਾਕੀ ਇਹ ਵੀ ਕਿਸੇ ਟਾਈਮ ਤੇ ਵਾਰ ਵਿੱਚ ਉਧਰ ਚਲ ਗਿਆ ਸੀ, ਫਿਰ ਜਦੋਂ ਵੰਡ ਹੋਈ, ਵੰਡ ਤੋਂ ਬਾਅਦ ਕਿਸੇ ਟਾਈਮ ਮੁੜ ਕੇ ਪਾਕਿਸਤਾਨ ਤੋਂ ਇੱਧਰ, ਹੁਣ ਇੱਧਰ ਹੀ ਰਿਹਾ ਵਾ। ਤੇ ਜਿਹੜੀ ਨਹਿਰ ਸੀ, ਨਹਿਰ ਚੱਲਦੀ ਹੁੰਦੀ ਸੀ ਇਕਹੱਤਰ ਪੈਂਹਠ ਤੱਕ ਚੱਲਦੀ ਸੀ, ਪੈਂਹਠ ਤੋਂ ਬਾਅਦ ਇਹ ਨਹਿਰ ਇੱਥੇ ਨਹੀਂ ਜਿਹੜੀ ਲਾਹੌਰ ਵੱਲ ਜਾਂਦੀ ਉਹ ਬੰਦ ਹੋ ਗਈ ਤੇ ਹੁਣ ਇਹਦੇ ਤੇ ਪੁਲ ਬਣਾ ਦਿੱਤਾ ਗਿਆ, ਜਿਹੜਾ ਤੁਸੀਂ ਪੁਲ ਵੇਖ ਸਕਦੇ ਹੋ, ਉੱਥੇ ਸੜਕ ਜਾਂਦੀ ਆ। ਮੇਨ ਇਹਦਾ ਨਾਂ Pul kanjri ਵੱਜਦਾ, ਕੋਈ ਪੁੱਛ ਲਓ ਕਿਤੇ ਉਹ ਪੁੱਛੋਗੇ Pul kanjri ਹੀ ਵੱਜਦਾ। ਮੋਰਾਂ ਨਾਂ ਹੁਣ ਰੱਖਿਆ ਗਿਆ ਵੈਸੇ ਤੇ ਮੋਰਾਂ ਦੇ ਨਾਂ ਤੇ ਰੱਖਿਆ ਗਿਆ pul moran, ਵੈਸੇ ਸਪੈਸ਼ਲ ਨਾਂ ਦਾ ਕੰਜਰੀ ਹੀ ਵੱਜਦਾ ਵਾ। ਤੇ ਇੱਥੇ ਹੀ ਹੁਣ ਮਹਾਰਾਜੇ ਦੇ ਸ਼ੌਂਕ ਫਿਰ ਵੱਲੇ ਹੀ ਹੁੰਦੇ ਆ, ਤਾਂ ਕਰਕੇ ਫਿਰ ਇੱਥੇ ਨੱਚਣ ਲਈ ਮੋਰਾਂ ਨੂੰ ਰੱਖਿਆ ਗਿਆ ਸੀ। ਉਹ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਦੀ ਪਹਾੜੀ ਕਹਿ ਲਓ ਜਾਂ ਕੋਈ ਵੀ ਉਹ ਚੀਜ਼ ਬਣੀ ਆ, ਡਿਫੈਂਸ ਲਾਈਨ ਦਿਖਦੀ ਹੋਊਗੀ। ਉੱਥੇ ਚੈੱਕ ਪੋਸਟ ਵੀ ਸਾਹਮਣੇ ਨਜ਼ਰ ਆਉਂਦੀ ਆ ਆਪਣੀ ਬੀ ਐਸ ਐਫ ਦੀ। ਆਹ ਸਾਹਮਣੇ ਤਾਰਾਂ ਜਿਹੜੀਆਂ ਲੱਗੀਆਂ ਤੁਹਾਨੂੰ ਦਿਖਦੀਆਂ ਹੋਣਗੀਆਂ, ਇਹ ਪਰੇ ਪਾਕਿਸਤਾਨ ਆ ਇੱਥੋਂ। ਤੇ ਲਾਹੌਰ ਤੋਂ ਬਹੁਤ ਨੇੜੇ, ਵੀਹ ਬਾਈ ਕਿਲੋਮੀਟਰ ਲਾਹੌਰ ਆ ਤੇ amritsar ਜਿਹੜਾ ਆਪਣਾ ਪੈਂਦਾ ਉਹ ਤੀਹ ਪੈ ਜਾਂਦਾ ਵਾ। ਕਿਸੇ ਟਾਈਮ ਤੇ ਵਿਕਸਿਤ ਸ਼ਹਿਰ ਹੁੰਦਾ ਸੀ, ਮੰਨਿਆ ਜਾਂਦਾ ਸੀ, ਬਹੁਤ ਹੀ ਵਧੀਆ। ਸੋ ਉੱਥੇ ਪੇਂਟਿੰਗ ਵੀ ਹੈਗੀ ਆ ਉਹਦੇ ਅੰਦਰ, ਪਰ ਉਹ ਫਿਲਹਾਲ ਉਹਨਾਂ ਬੰਦ ਕੀਤਾ। ਬਹੁਤ ਵਧੀਆ ਪੇਂਟਿੰਗ ਆ ਜਿਹੜੀ ਕਿ ਫੁੱਲਾਂ ਇਹ ਫੁੱਲਾਂ ਦੇ ਰਸ ਨਾਲ ਬਣਾਈਆਂ ਗਈਆਂ ਹੋਈਆਂ ਪੇਂਟਿੰਗਸ ਉਹ ਨੇ। ਤੁਸੀਂ ਸੋਚਦੇ ਹੋਵੋਗੇ ਕੀ ਇੱਥੇ ਕੰਜਰੀਆਂ ਨੱਚਦੀਆਂ, ਕੰਜਰੀਆਂ ਤੇ ਨਹੀਂ ਨੱਚਦੀਆਂ, ਪਰ ਜਿਹੜੀ ਮੋਰਾਂ ਸੀ ਉਹ ਉਹ ਨੱਚਦੀ ਹੁੰਦੀ ਸੀ, ਮੋਰ ਵਾਂਗੂ ਨੱਚਦੀ ਸੀ। ਇੰਨਾ ਕਿ ਉਹ ਸੁੰਦਰ ਹੀ ਉਹ ਆਕਰਸ਼ਿਤ ਕਰ ਲੈਂਦੀ ਹਰ ਕਿਸੇ ਨੂੰ, ਇੱਕ ਝਲਕ ਉਹਦੀ ਕਾਫੀ ਹੁੰਦੀ ਸੀ ਹਰ ਕਿਸੇ ਨੂੰ ਆਕਰਸ਼ਿਤ ਕਰਨ ਲਈ। ਇਹ ਸੀ ਕੰਜਰੀ ਪੁਲ ਦਾ ਇਤਿਹਾਸ। ਸੋ ਜੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੇ ਹੋਰ ਇੰਟਰਸਟਿਡ ਵਲੌਗ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਹੁਣ ਮਿਲਦੇ ਹਾਂ ਨੈਕਸਟ ਘੰਟੇ ਜਦੋਂ, ਤਦ ਲਈ till then take care, bye bye.